ਹਾਂਜੀ ਹਲੋ ਕੀ ਹਾਲ ਆ ਬੋਲੇ ਠੀਕ ਹੈ ਜੀ ਕਾਹਨ ਜੀ ਮੈਂ ਲੋਕੜੋ ਬੋਲਦਾ ਰਵੀਰ ਸਿੰਘ ਅੱਛਾ ਅੱਛਾ ਉਹ ਜੀ ਹਾਂ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈਗਾ ਪਾਪੇ ਦਾ ਹਾਂ ਉਹ ਤਾਂ ਉੱਥੇ ਗਿਆ ਪਾਪੇ ਦਾ ਮੇਰੇ ਪਾਪੇ ਦਾ ਜਿਹੜੀ ਸਰ ਜਾਤੀ ਆ ਕਿ ਬਸ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਹੈਲੋ ਹੈ ਤੇ ਪਾਪੇ ਦਾ ਜਾਤੀ ਸਰਟੀਫਿਕੇਟ ਪੱਕਾ ਦਾ ਪਾਪੇ ਨੂੰ ਸਰਟੀਫਿਕੇਟ ਪਾਪੇ ਨੂੰ ਭਰਾਏ ਵੀ ਕਿਸੀ ਸਾਥੀ ਕੋਲ ਉਹ ਤੇਰੇ ਪਾਪੇ ਦਾ ਜਾਤੀ ਸਰਟੀਫਿਕੇਟ ਬਣਿਆ ਹੋਇਆ ਹੈ ਹੈਲੋ ਹੈਲੋ ਉਹ ਪਾਪੇ ਦਾ ਜਾਤੀ ਸਰਟੀਫਿਕੇਟ ਪੁੱਛਣਾ ਸੀ ਜੇ ਬਣਿਆ ਹੋਇਆ ਹੈਗਾ ਕੌਣ ਬੋਲਦਾ ਜੀ ਮੈਂ ਜੋੜਾ ਬੋਲਦਾ ਬਲਵੀਰ ਛੋ ਹਲੋ ਹੈਲੋ ਬਹੁਤ ਜ਼ਿਆਦਾ ਕਰੀ ਹੈ ਹੈਲੋ ਕੀ ਉਹ ਕੋਹ ਬੰਕਾ ਜਾ ਤਾ ਕੌਣ ਗੱਲ ਲੈਦਾ ਨਹੀਂ ਸਹ ਉਹ ਘਰੋਂ ਜਾ ਤੇ ਨਹੀਂ ਜਾਂਦਾ ਪਹਿਲਾਂ ਆ ਗਿਆ ਜੀ ਪਾਪਾ ਆਣਾ ਬੋਲਦੇ ਸੀ ਹਲੋ ਅੱਧਾ ਘਰੋਂ ਤੋਂ ਬੋਲਦੇ ਹਾ ਲੋਗੜ ਤੋਂ ਹੀ ਬੋਲਦਾ ਕਿੱਥੋਂ ਬੋਲਦੇ ਜੀ ਲੋਗੜੋਂ ਅੱਛਾ ਬਾਈ ਸਾਥ ਨਹੀਂ ਕਰਾ ਸਾਥ ਦੀ ਗੱਲ ਹੁਣ ਸੁਣਾਂਗਾ ਮੈਂ ਕਦੋਂ ਦਾ ਬੋਲਦਾਗਾ ਮੈਂ ਤਾਂ ਤੇਰੀ ਬਾਜ਼ ਨਹੀਂ ਬਸਾਣਾ ਹੀ ਬਈ ਹੁਣ ਨਹੀਂ ਆਈ ਬਾਜ਼ ਨੂੰ ਪਾਪੇ ਦਾ ਜਾਤੀ ਛਾਤੀ ਬਣਿਆ ਹੋਇਆ ਕਿਵੇਂ ਨਾਲ ਆ ਲਿਆ ਫੋਨ ਉਹ ਪਾਪੇ ਦਾ ਜਾਤੀ ਛਾਤੀ ਬਾਰੇ ਪੁੱਛਦਾ ਮੈਂ ਤਾਂ ਕਿਵੇਂ ਦਾ ਲੈ ਫੋਨ ਦੱਸੀ ਪਾਪੇ ਦਾ ਪੁੱਛਾ ਤੂੰ ਤਾਂ ਨਹੀਂ ਆ ਗਿਆ ਪਹਿਲਾਂ ਬੀਬੀ ਕਰਕੇ ਉਹ ਬੀਬੀ ਕਰਕੇ ਗਿਆ ਹੂੰ ਪਤਾ ਤਾਂ ਹੋਊਗਾ ਵੀ ਜਾਤੀ ਛਾਤੀ ਸਰਟੀਫਿਕੇਟ ਬਣਿਆ ਹੋਇਆ ਘਰੇ ਐ ਤਾਂ ਪਤਾ ਵੀ ਡਿਊਟੀ ਕਰੀ ਹੋਣੀ ਮੀਟ ਕੀ ਦਾ ਆਪਣੀ ਜਿੰਦਰ ਦਾ ਉਹ ਪਾਪੇ ਦਾ ਹੈ ਉਹ ਹਰੀ ਗਾਲ ਫਰੀ ਸਾਂ ਦਾ ਪਾਪੇ ਦਾ ਪਾਪਰੇ ਜਾਤੀ ਚਟਵੇਂ ਬਣਿਆ ਹੋਇਆ ਪਾਪਰੇ ਜਾਤੀ ਜਾਤੀ ਹਾਤੀ ਚਟਵੇਂ ਬਣਿਆ ਹੋਇਆ ਉਹਦਾ ਪੱਖੋ ਭਵਾਗਤੇ ਗਿਆ ਤੇ ਬਹੁ ਮਰਗੀ ਗਈ ਉਹ ਗੱਪ ਉਹ ਸਾਨੂੰ ਮੈਂ ਜਾਤੀ ਜਾਤੀ ਵਗੀਡਾ ਤੇਰਾ ਜਾਤੀ ਚਟਵੇਂ ਬਣਿਆ ਹੋਇਆ ਤੇਰਾ ਪਾਪਾ ਕਰੇ ਹੁੰਦਾ ਫਿਰ ਤਾਂ ਪਤਾ ਲੱਗਦਾ ਇੰਨਾ ਖਾਦੂ ਨਹੀਂ ਨਾ ਪਤਾ ਉਹਦੇ ਕਾਗਜ ਪੱਤਰਾਂ ਦਾ ਆ ਭੋਲੇ ਨਾ ਭੋਲੇ ਦਾ ਬਣਿਆ ਹੋਇਆ ਤੇਰਾ ਬਣਿਆ ਹੋਇਆ ਤੇਰਾ ਬਣਿਆ ਏਦਾ ਬਣਾਈ ਨਹੀਂ ਕਹਿੰਦਾ ਮੈਂ ਤਾਂ ਨਾ ਇਹ ਕਹਿੰਦਾ ਮੈਂ ਬਣਾਇ ਨਹੀਂ ਜਾਂਦੀ ਸ਼ੇਟ ਵੇ ਨੂੰ ਫਿਰ ਕਿੰਨੇ ਲੋੜਾਂ ਵੀ ਫਰੀ ਜਾਂਦਾ ਵਾ ਏਦਾ ਦਿਗਰੀਆ ਤੇ ਜਾਂਦੀ ਜਾਂਦੀ ਵੇਟ ਬੁਣਣਾ ਹਲਾ ਕੱਲ ਕਰ ਲੈ ਨਾ ਜੀ ਦੇਖ ਮੈਂ ਤਾਂ ਕੰਮ ਹੀ ਨਹੀਂ ਆਉਂਦੀ ਬਹੁਤ ਮੁਸੀਬਤ ਨਾ ਤਾਂ ਜੀ ਨਹੀਂ ਆਉਂਦੀ ਤੈਨੂੰ ਹਲੋ ਹਲੋ ਹਾਂ ਬਰਵੀਰ ਸਾਂ ਹਾਂ ਬਰਵੀਰ ਸਾਂ ਨਾ ਕਿ ਮੈਂ ਠੀਕ ਹਾਂ ਤੁਸੀਂ ਉਹ ਠੀਕ ਆ ਮੈਨੂੰ ਪਾਪੇ ਦਾ ਜਾਤੀ ਛੱਡੀ ਹੋਏ ਮੇਰੇ ਘਰੇ ਬੰਦੇ ਬੈਠੇ ਨੇ ਉਹਨਾਂ ਨੂੰ ਗਰਦਸ਼ਨੀਆ ਵਿਚਾਰੇ ਉਹਨੇ ਮੋੜ ਦਾਂਗਾ ਸਾਥੀ ਬਿੜੇ ਕੋ ਤਖੋ ਖਲਾ ਨੂੰ ਗਏ ਹੋਏ ਨੇ ਐਨੀ ਗੱਲ ਗਏ ਨੇ ਤਖੋ ਖਲਾ ਨੂੰ ਗਏ ਹੋਏ ਨੇ ਜੇ ਜਿਹਦਾ ਬਣਿਆ ਤਾਂ ਦੱਸ ਦਿਓ ਨਹੀਂ ਬਣਿਆ ਤਾਂ ਦੱਸ ਦਿਓ ਅੱਖੋ ਬਣਨ ਗਏ ਹੋਏ ਆ ਹੱਥ ਨੂੰ ਮੋੜਨਗੇ ਉਹ ਤੁਛ ਨੂੰ ਹੁਣ ਤੋਂ ਪਤਾ ਹੀ ਹੋਊ ਕਿ ਪਾਪੇ ਦਾ ਜਾਤੀ ਛੱਡੀ ਬੜਾ ਹੋਰ ਕਿਸੇ ਪਰਿਵਾਰ ਦਾ ਬਣੇ ਹੋਊ ਤੇ ਬਿਨਾ ਜਾਤੀ ਛੱਡੀ ਕੋਈ ਦੂਜੇ ਦਾ ਹੈਂ ਮੈਂ ਤਾਂ ਪਤਾ ਨਹੀਂ ਪੁੱਤ ਕੋ ਰਿੰਦਾ ਬਤਾਈਊਗਾ ਫਿਰ ਦੇ ਦੇ ਕਿਸੇ ਕੋਲ ਨੂੰ ਪਤਾ ਹੈਗਾ ਪਰ ਮੇਰੇ ਕਾਪੀ ਨਹੀਂ ਬਜੇ ਪਰ ਮੈਂ ਸੁਣ ਕੇ ਕਹਿੰਦਾ ਹੈ ਕਿ ਬਾਦਲੇ ਨਿਆ ਹੋਇਆ ਕਿਛੇ ਦਾ ਬਾਦਲੇ ਨਿਆ ਇਹਨਾਂ ਨੇ ਵਿਚਾਰੇ ਨੇ ਮੋਰ ਦਾ ਜੀ ਹੋਲੇ ਦੇ ਭਾਵ ਦੇ ਫਿਰੋਂਗੇ ਇਹ ਡਿਊਟੀ ਮੈਨ ਬੰਦੇ ਬੈਠੇ ਨੇ ਉਹਨਾਂ ਨੇ ਵਿਚਾਰੇ ਨੇ ਰਿਪੋਰਟਾਂ ਦੇਣੀਆਂ ਨੇ ਤੁਸੀਂ ਭਾਵ ਦੇ ਫਿਰੋਂਗੇ ਯਾ ਤੁਸੀਂ ਉਹ ਬਟਾ ਉਹ ਤਾਂ ਹੁਣ ਪੋਲੇ ਨੂੰ ਪਤਾ ਹੋਵੇ ਆਇਤ ਦੱਸ ਦਾਂਗੇ ਆਪੋ ਉਹ ਹੁਣ ਬੋਲਦਾ ਤਾਂ ਸੀਗਾ ਔਰ ਹਣ ਪੋਤਾ ਬੋਲਦਾ ਨਹੀਂ ਜੀਆ ਬੋਲਦਾ ਹੀ ਨਹੀਂ ਕਰੇ ਆ ਬੋਲਦਾ ਤਾਂ ਸੀਗਾ ਹੁਣ ਚਲੋ ਗੱਲ ਤਾਂ ਪਹਿਲਾਂ ਬੋਲਣੀ ਕਰੀਏ ਮੈਂਨੂੰ ਉਹ ਆਪ ਕੋ ਲਵ ਨਹੀਂ ਹੋ ਵੀ ਹੈ ਦਾ ਪੱਕਾ ਘੋਸ ਤੇ ਆ ਪਾਪਾ ਕੀ ਗੱਲ ਦੇ ਕਿਉਂ ਗਾਨੇ ਕਰਕੇ ਹਟਿਆ ਗਾਦੋ ਮੇਰੇ ਨਾਲ ਕਰਕੇ ਰੜਿਆ ਉਹ ਕੋ ਲਵ ਨਹੀਂ ਕਰੇ ਰਾਇ ਮੈਂ ਝੂਠ ਬੋਲ ਜਿਉਂ ਪਾ ਕੇ ਗੱਲ ਕਰੇ ਇਹਨਾਂ ਨੇ ਭਰਿਆ ਗਿਆ ਪਾਉਣ ਦਾ ਹੋਰ ਦੋਲੇ ਮੈਨੂੰ ਜੀਜਾ ਜੀ ਕੇ ਆਇਆ ਸੀ ਗਾਲ ਉਹ ਬਾਹਰ ਉਹ ਬੜਾ ਘੰਟਾ ਪਤਾ ਨਹੀਂ ਕਿ ਕਿਹਨਾਂ ਇੱਥੇ ਚਲ